ਮੇਰਾ ਸਾਲਾ ਹਲੇ ਤੱਕ ਨਹੀਂ ਆਇਆ ਯਾਰ, ਆਪਾਂ ਪੰਗਾ ਹੀ ਲੈ ਲਿਆ ਇਹਦੇ ਨਾਲ ਦਿਹਾੜੀ ਤੇ ਗੱਲ ਕਰਕੇ ਨਾ।
ਕਿੰਨਾ ਟਾਈਮ ਹੋ ਗਿਆ? ਨੌਂ ਵੱਜ ਗਏ।
ਵੇਖ ਲਾ, ਹਲੇ ਆਇਆ ਨਹੀਂ ਤੇ ਕਦੋਂ ਆਊਗਾ ਤੇ ਕਦੋਂ ਚਾਰ ਡਲੇ ਚਿਣੂਗਾ ਇੱਥੇ।
ਬਾਈ, ਮੈਂ ਤੈਨੂੰ ਪਹਿਲਾਂ ਹੀ ਆਖਿਆ ਆਪਾਂ ਚੱਜ ਦਾ ਕੋਈ ਮਿਸਤਰੀ ਭਾਲ ਲੈ।
ਕੋਈ ਯਾਰ ਹੋਰ ਮਿਲਦਾ ਨਹੀਂ ਕੋਈ ਮਿਸਤਰੀ ਕਿਹੜਾ ਇੱਥੇ ਘਰ ਘਰ ਹੁਣ ਹਰੇਕ ਬੰਦਾ ਮਿਸਤਰੀ ਲਾਈ ਬੈਠਾ।
ਲਾ, ਉਹ ਆਉਂਦਾ, ਵੇਖ ਤੁਰਦਾ ਕਿਵੇਂ।
ਪੁਸ਼ਪਾ ਇਹ ਬਣਿਆ ਆਉਂਦਾ ਹੈ।
ਗੱਲ ਸੁਣ ਓਏ ਮੇਰੀ।
ਹਾਂਜੀ ਮਿਸਤਰੀ ਜੀ।
ਇੱਟ ਨਾ ਪੁੱਛ ਕੇ ਚੱਕਣੀ ਜਮਾ, ਠੀਕ ਆ? ਪੰਜ ਦਸ ਦਿਨ ਟਪਾਉਣੇ ਇੱਥੇ ਆਪਾਂ।
ਠੀਕ ਹੈ।
ਨਾ ਹੋਰ ਕੰਮ ਕੁਮ ਹੈ ਨਹੀਂ ਆਪਣੇ ਕੋਲੇ।
ਅੱਛਾ।
ਤੇ ਜਿਵੇਂ ਜਿਵੇਂ ਮੈਂ ਕਹੀ ਜਾਣਾ ਉਵੇਂ ਕਰਨਾ ਬਸ।
ਠੀਕ ਹੈ ਬਾਬਾ।
ਠੀਕ ਹੈ।
ਬੇਫਿਕਰ ਹੋ।
ਹੋਰ ਜੀ, ਕੀ ਹਾਲ ਚਾਲ ਆ?
ਮਿਸਤਰੀ ਆ ਜਾ, ਬਹੁਤ ਨੌ ਵਜੇ ਤੇ ਕੀ ਕਰਨ ਲੱਗੇ?
ਆ ਗਏ, ਆ ਗਏ, ਆ ਗਏ। ਓਏ ਯਾਰ, ਆ ਬੰਦੇ ਲੈ ਕੇ ਆਏ ਭਾਲ ਕੇ, ਪਹਿਲਾਂ ਵਾਲੇ ਤਾਏ ਨਹੀਂ ਗਿਆ, ਜਵਾਬ ਦੇ ਗਏ, ਮਸਾਂ ਭਾਲ ਕੇ ਲੈਂਦੇ ਮੌਕੇ ਤੇ ਹੁਣ।
ਐਂ ਤਾਂ ਤੂੰ ਕੰਮ ਹੀ ਨਹੀਂ ਨਿਬੇੜਨਾ।
ਉਹ ਤੂੰ ਚਲੋ ਬਸ ਸਮਾਨ ਲਿਆਓ ਤੇ ਕੰਮ ਦਾ ਨਿਬੜਿਆ ਲੈ ਹੁਣ ਤੂੰ ਚਲੋ ਚਲੋ ਕਰਾਂ।
ਇੱਕ ਤੈਨੂੰ ਆ ਦਿਖਾਉਣੇ ਆ।
ਚੱਲ ਹੁਣ ਨਿਬੇੜ ਦਾਂਗੇ, ਤਾਂ ਗੱਲ ਕੀ ਹੈ?
ਆ ਪਿਆ ਸਮਾਨ, ਲਾ ਬੰਦਿਆਂ ਨੂੰ, ਇਹਨਾਂ ਨੂੰ ਬਣਾ ਕੇ ਬੱਜਰੀ ਕੁੱਟ ਕੇ ਤੇ ਪਾਓ ਘੋਲੀ ਆ, ਨਿਬੇੜੋ।
ਸਮਾਨ ਇਹੀ ਨਹੀਂ ਕਿਹਾ ਭਰਾਵਾ, ਪਹਿਲਾਂ ਬੰਦੇ ਕਾਇਮ ਕਰਨੇ, ਇਹਨਾਂ ਨੂੰ ਕਾਇਮ ਕਰੋ, ਉਹ ਸਮਾਨ ਕਿਹਾ ਤੁਹਾਨੂੰ, ਮਾਲ ਮੂਲ ਖਵਾਓ ਇਹਨਾਂ ਨੂੰ ਪਹਿਲਾਂ।
ਖਾਣ ਤੇ ਅੱਧਾ ਘੰਟਾ
ਘੰਟਾ
ਲਿਆਓ ਲਿਆਓ ਛੇਤੀ ਫਿਰ, ਚਾਹ ਚੂ ਬੜਾ ਕਰੜੀ ਜੀ, ਬਸ ਚਾਹ ਆਉਂਦੀ ਆ, ਕੁੱਟ ਕੁੱਟ ਕਰਕੇ ਪੀਣੀ ਆ। ਦਿਹਾੜੀ ਤੇ ਆਪਾਂ ਕਿਹੜਾ ਠੇਕੇ ਤੇ, ਮੈਂ ਦਿਹਾੜੀ ਟਪਾਉਣੀ ਆਪਾਂ। ਹੋਰ ਕੀ, ਆਰਾਮ ਨਾਲ ਪੀਓ। ਆ ਲਿਆ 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 ਚਾਹ ਬਈ, ਉਹ ਮੁੰਡੇ ਕਦੋਂ ਦੇ ਡਿੱਕੀ ਜਾਂਦੇ ਆ ਸਾਰੇ ਤੈਨੂੰ, ਟਾਈਮ ਬਹੁਤ ਲਾ ਦਿੰਦਾ, ਪਹਿਲਾਂ ਤੂੰ ਬਣਾ ਕੇ ਰੱਖਿਆ ਕਰ।
ਮੈਂ ਤਾਂ ਅੱਜ ਦੀ ਵੱਡੇ।
ਚੱਲ ਕੋਈ ਗੱਲ ਨਹੀਂ।
ਆ ਲਿਆ।
ਤੁਹਾਡੀ ਪਾ ਲਿਓ ਮੁੜ ਕੇ।
ਖਵਾ ਮੁੰਡਿਆਂ ਨੂੰ ਕੀ ਲਿਆਉਣਾ ਯਾਰ ਇਹਨੂੰ, ਖਵਾ ਖਵਾ ਹੋਰ।
ਆਪ ਹੀ ਫੜ ਲਓ ਤੇ ਲਾ ਲਓ ਜਿਹੜਾ ਕੋਈ ਲਾਉਣਾ।
ਲਾਓ ਲਓ ਮੁੰਡੇ ਚਾਹ ਪੀਓ।
ਅਸੀਂ ਕਰਤਾ ਹਾਂ।
ਕੰਮ ਮਾੜਾ ਜਿਹਾ ਜਲਦੀ ਕਰੋ, ਅੱਗੇ ਬਹੁਤ ਲੇਟ ਆ।
ਬਸ ਬਸ, ਦਸਾਂ ਮਿੰਟਾਂ ਚ ਕਾਇਮ ਹੋ ਗਏ ਤਾਂ ਮੁੰਡੇ ਹੁਣ ਵੇਖੀ ਜਾਏ ਤੂੰ ਲੱਗਦੀ ਫਰਸ਼ ਤਾਂ। ਹਾਂ ਨਾ ਆ ਲੈ ਲੈ ਤੂੰ ਵੀ ਖਾ ਆਲਾ ਕੱਲ ਮਾਲ ਵੇਖੀ, ਇਹਨਾਂ ਕੋਲ ਤੇਜ਼ ਹੀ ਹੁੰਦਾ ਮਾਲ। ਹੂੰ ਹੂੰ ਵੇਖੀ ਜਾਈਂ ਤੂੰ, ਅੱਜ ਤਾਂ ਪਹਿਲੇ ਦਿਨ ਆਇਆ, ਤੁਹਾਨੂੰ ਅੱਜ ਪਤਾ ਨੀ ਲੱਗੂ ਫੇਰ। ਬਸ ਚਾਹ ਪੀਓ ਆਰਾਮ ਨਾਲ।
ਮੈਂ ਬੇਬਕਣਾ ਕਰਦਾ।
ਅੱਧਾ ਘੰਟਾ ਬਹਿਣਾ ਜਾਂ ਅੱਧਾ ਘੰਟਾ।
ਆਪਾਂ ਨੇ ਨਜ਼ਾਰੇ ਲੈਣੇ।
ਹਾਂ ਠੀਕ ਆ, ਠੀਕ ਹੈ।
ਮੈਂ ਖੇਤ ਵੀ ਗੇੜਾ ਮਾਰਿਆ, ਇਹ ਹਲੇ ਇੱਥੇ ਹੀ ਬੈਠੇ ਯਾਰ। ਦਸ ਵੱਜਣ ਵਾਲੇ ਆ, ਤੁਹਾਡੇ ਤੋਂ ਹਲੇ ਚਾਹ ਹੀ ਨਹੀਂ ਪੀਤੀ ਗਈ।
ਤੀ ਤਲੀ ਬਾਈ ਤਲੀ ਤਾਂ ਹੀ ਬਲੀ ਤੱਤੀ ਤੀ ਤਾਂ ਹੀ ਬਲਾ ਲੱਦਿਆ।
ਚਾਹ ਤੱਤੀ ਹੋਈ ਹੁੰਦੀ ਹੈ ਭਾਵਾ। ਚੱਲ ਯਾਰ ਹੁਣ ਉੱਠੋ ਫਿਰ, ਲਾਓ ਕੋਈ ਦੋ ਇੱਟਾਂ, ਤੁਸੀਂ ਤਾਂ ਐਂ ਅੱਧੀ ਦਿਹਾੜੀ ਟਪਾਤੀ।
ਓਏ ਆਹ ਟਾਈਮ ਤੂੰ ਤਲੀ ਕਿੱਥੋਂ ਫੜ ਕੇ ਲਿਆਂਦੀ ਆ? ਇਹਦਾ ਮੂੰਹ ਬੰਦ ਰਖਾਈ ਤੂੰ।
ਨਹੀਂ ਕੋਈ ਨਹੀਂ, ਮੈਂ ਮੈਂ ਬੈਠਾ, ਮੈਂ ਆਪੇ ਸਾਂਭ ਲਊ, ਬੇਫਿਕਰ ਹੋ।
ਚੱਲ ਲਾਈਏ ਦੋ ਡਾਲੇ ਫਿਰ, ਰੋਟੀ ਦਾ ਟਾਈਮ ਵੀ ਹੋਣ ਵਾਲਾ ਹੈ। ਹੋਰ ਆਜੋ। ਤੂੰ ਐਂ ਕਰ, ਕਹੀ ਲੈ ਕੇ ਆ, ਤੂੰ ਫੀਤਾ ਚੱਕ ਕੇ ਆਪਣਾ, ਮੈਨੂੰ ਕਿ ਆਪਾਂ ਲਿਆ।
ਲਓ ਦੀ।
ਲਿਆ ਲਿਆ, ਆ ਫੜ ਕੇ ਰੱਖ। ਮੇਰੇ ਮਗਰ ਕੋ ਤੁਰਿਆ ਹੋਣਾ, ਉਹ ਉੱਥੇ ਖੜ ਦੂੰ ਗਿਆ ਤੈਨੂੰ।
ਉਹ ਮੈਤਰੀ ਤੂੰ ਮੈਨੂੰ ਫੜਨ ਨੂੰ ਤਿਆ ਜੇ ਲਾਉਣ ਨੂੰ ਤਾਂ ਤਿਆ ਹੀ ਨਹੀਂ।
ਜਾ ਜਾ ਉੱਥੇ ਜਾ ਕੇ ਹੁਣ, ਜਾ ਉੱਥੇ ਜਾ ਜਾ। ਪਤਾ ਨਹੀਂ ਕਿੱਥੋਂ ਆ ਜਾਂਦੇ ਆ ਇਹ। ਨਹੀਂ ਜਾ ਕੇ। ਲਾ ਲਾ ਲਾ, ਇੱਥੇ ਲਾ ਲਾ ਤੂੰ ਚਲਾ ਜਾ।
ਯਾਰ ਮੈਨੂੰ ਤਾਂ ਮਿਸਤਰੀ ਵੀ ਇੱਥੇ ਦਿਹਾੜੀ ਲੱਗਦਾ, ਫੜ ਨੂੰ ਤਾਂ ਜਾ ਸੀ ਫੜੀ ਤਾਂ ਬੈਠਾ।
ਉਹ ਐਂ ਕਰ, ਕਈ ਇੱਥੇ ਰੱਖ ਦੇ, ਮੈਂ ਆਪੇ ਕਰ ਦੂੰਗਾ, ਤੇ ਕੋਈ ਡਲੇ ਲਿਆ ਭੱਜ ਕੇ ਜਾ ਕੇ। ਡਲੇ ਲਿਆਓ ਡਲੇ।
लेकिन ये साला कर क्या रहा है यहाँ?
ਫੜਾ। ਉਹ ਐਂ ਕਰੋ, ਰੋਟੀ ਦਾ ਟਾਈਮ ਹੋ ਗਿਆ, ਆਪਾਂ ਚੱਲ ਗਏ ਤੇ ਢਾਈ ਵਜੇ ਆਵਾਂਗੇ ਆਪਾਂ ਉਹਨਾਂ। ਚੰਗਾ, ਭੁੱਖ ਲੱਗੀ ਪਈ ਆ ਹੋਰ।
ਭੁੱਖ ਲੱਗੀ ਵੀ ਹੈ, ਚਲੋ ਚਲੋ।
ਆਜੋ ਆਜੋ।
ਇਹ ਕਿੱਧਰ ਤੁਰ ਪਏ? ਉਹ ਮਿਸਤਰੀ ਹੁਣ ਕਿੱਧਰ?
ਹੁਣ ਅਸੀਂ ਰੋਟੀ ਖਾ ਕੇ ਆਉਣੇ ਆ ਤੇ ਢਾਈ ਵਜੇ ਨੂੰ ਚਾਹ ਬਣਾ ਕੇ ਰੱਖਿਓ ਬਸ।
ਬਾਈ ਤਾਂ ਮਾੜੀ ਥਾਲ ਤੇ ਲੱਗੀ।
Two hours later.
ਆਜੋ ਆਜੋ।
ਉਹ ਫਟੋ ਫਟ ਕਿੱਧਰ? ਉਹ ਬਈ ਤੁਹਾਡੀ ਚਾਹ ਬਣਾਈ ਵੀ, ਉਹਦੇ ਲੱਗੋ ਕੰਮ।
ਬਣੀ ਪਈ ਐ।
ਕੰਮ ਨਵੇੜ ਤੋਂ ਤੁਸੀਂ ਕਰਕੇ ਦੇ।
ਹੂੰ। ਜਿਹੜਾ ਟਾਈਮ ਟਪਾਉਣਾ ਸੀ ਆਪਣਾ, ਉਹ ਤਾਂ ਮੁੜ ਕੇ ਚਾਹ ਵੀ ਬਣਾ ਕੇ ਰੱਖ ਇਹਨਾਂ ਨੇ ਤਾਂ। ਠੰਡੀ ਐ।
शाम के पाँच बजे।
ਲਿਆ ਲਿਆ ਲਿਆ।
ਮਿਸਤਰੀਆ, ਪੰਜ ਵੱਜ ਕੇ ਕਹਿ ਨਾ ਕੁਛ ਕੀੜੇ ਚ ਲੜੀ ਜਾਂਦੇ ਆ।
ਹਾਂ। ਪੰਜ ਵੱਜ ਗਏ?
ਤੇ ਹੋਰ ਅੱਠ ਟਾਈਮ ਹੋਇਆ ਪਿਆ।
ਚੱਲ ਮੈਂ ਕਰਦਾ ਮੰਗਾਉਣਾ ਮੰਗਾਉਣਾ ਸਮਾਨ, ਮੈਂ ਕਹਿਣਾ ਕਹਿਣਾ।
ਮੰਗਾ ਮੰਗਾ।
ਆਜੋ। ਓ ਬਾਈ, ਓ ਬਾਈ ਜੀ,
ਹੁਣ ਕੀ ਗੋਲੀ ਵੱਜ ਗਈ ਤੇਰੇ?
ਟਾਈਮ ਹੋ ਗਿਆ ਯਾਰ, ਹੁਣ ਲਿਆ ਕੁਛ ਸਮਾਨ ਸਮੂਨ, ਪੈਗ ਪੁੱਗ ਲਾਉਣਾ ਮੁੰਡਿਆਂ ਨੇ ਵੀ, ਫਿਰ ਹੱਥ ਨਾ ਹੋ ਗਿਆ।
ਕਾਹਦਾ ਟਾਈਮ ਹੋ ਗਿਆ? ਓ ਯਾਰ ਤੂੰ ਇੱਟਾਂ ਦਾ ਚਾਰ ਲਾਈਆਂ ਸਾਰੀ ਦਿਹਾੜੀ 'ਚ, ਹੁਣ ਤੂੰ ਕਹਿੰਦਾ ਹੱਥਣ ਵੀ ਹੋ ਗਿਆ। ਯਾਰ ਮੇਰੇ ਨਾਲ ਤਾਂ ਤੂੰ ਠੇਕਾ ਕਰ ਲੈ, ਮੈਥੋਂ ਨਹੀਂ ਪੂਰਾ ਹੋਈਦਾ ਤੇਰੇ ਨਾਲ।
ਓਹੋ, ਠੇਕੇ ਦਾ ਫਿਰ ਮੈਂ ਦਸ ਹਜ਼ਾਰ ਰੁਪਇਆ ਲਊਂਗਾ।
ਮੈਂ ਤੈਨੂੰ ਬਾਰਾਂ ਦੇਊਂ ਯਾਰ, ਤੂੰ ਮੇਰਾ ਕੰਮ ਨਵੇੜ, ਠੇਕੇ ਤੇ ਨਵੇੜ।
ਚੱਲ ਬੈ ਠੇਕੇ ਤੇ ਕਰ।
पैसा ही पैसा होगा।
ਚਲੋ ਚਲੋ, ਐ ਕਰੋ, ਠੇਕਾ ਹੋ ਗਿਆ, ਛੇਤੀ ਦੀ ਇੱਟਾਂ ਲਿਆਓ ਬਾ ਚੱਕ ਕੇ, ਭੱਜ ਭੱਜ ਭੱਜ। ਲਿਆ ਲਿਆ ਲਿਆ, ਸਿੱਟੋ ਸਿੱਟੋ ਛੇਤੀ ਛੇਤੀ। ਚਲੋ ਚਲੋ ਚਲੋ, ਭੱਜ ਭੱਜ, ਛੇਤੀ ਲਿਆਓ। ਬਸ ਕਰੋ ਬਸ ਕਰੋ, ਇੱਟਾਂ ਕੰਮ ਨਿਬੜ ਗਿਆ, ਪੈਸੇ ਫੜਦੇ ਆ, ਹਾਂ ਚਲੋ ਚੱਲੀਏ, ਆਜੋ।
ਨਿਬਲਦਾ। ਚਲੋ ਚੱਲੀਏ।
ਇਹ ਚੰਗੀ ਤਰ੍ਹਾਂ ਬੱਦਲ ਜੇ ਵਾਹਵਾ ਹੋਏ ਪਏ ਆ, ਮੀਂਹ ਆਉਣ ਵਾਲਾ।
ਲਿਆ ਵੀ ਲਿਆ, ਤੁਹਾਡਾ ਕੰਮ ਨਿਬੜ ਗਿਆ ਤੇ ਦਸ ਹਜ਼ਾਰ ਰੁਪਇਆ ਫੜਾਓ ਮੈਨੂੰ।
ਨਿਬੜ ਵੀ ਗਿਆ?
ਹੋਰ ਹੋਰ ਫਾਰਸ਼ ਲਾ ਦੀ ਤੁਹਾਡੀ ਜਮਾ।
ਤੂੰ ਤਾਂ ਦੋ ਘੰਟੇ ਹੀ ਲਾਏ ਯਾਰ।
ਹੋਰ ਇੰਨਾ ਇਹ ਜਗ੍ਹਾ ਮੈਂ ਫਿਰ।
ਚੱਲ ਪੇਮੈਂਟ ਤੈਨੂੰ ਮੈਂ ਗੂਗਲ ਪੇ ਕਰ ਦਿੰਦਾ, ਕੋਈ ਨੀ ਜਾ। ਐਂ ਪਤਾ ਹੁੰਦਾ ਤਾਂ ਆਪਾਂ ਪਹਿਲਾਂ ਹੀ ਠੇਕਾ ਕਰ ਲੈਂਦੇ ਇਹਦੇ ਨਾਲ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਕਰ ਲਾਉਣ ਤੋਂ ਪਹਿਲਾਂ।
ਹੋਰ ਯਾਰ ਜੇ ਦਿਹਾੜੀ ਤੇ ਲੱਗੇ ਰਹਿੰਦੇ ਤਾਂ ਆਪਣੇ ਭਾਂਡੇ ਵਿਕਾ ਦਿੰਦਾ।
有人。